ਮੇਰੇ ਚੈਨਲ Kitab Kafila ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਬਹੁਤ ਹੀ ਬਿਹਤਰੀਨ ਕਿਤਾਬ, ਜਿਸ ਦਾ ਨਾਮ ਹੈ ਦਾ ਪਾਵਰ ਆਫ਼ ਨਾਓ। ਇਹ ਕਿਤਾਬ ਸਾਨੂੰ ਦੱਸਦੀ ਹੈ ਕਿ ਕਿਵੇਂ ਅਸੀਂ ਆਪਣੇ ਜੀਵਨ ਨੂੰ ਵਰਤਮਾਨ ਪਲ ਭਾਵ ਹੁਣ ਵਿੱਚ ਜਿਉਂ ਕੇ ਬਿਹਤਰ ਬਣਾ ਸਕਦੇ ਹਾਂ। ਸਾਡੇ ਵਿੱਚੋਂ ਵਧੇਰੇ ਲੋਕ ਜਾਂ ਤਾਂ ਅਤੀਤ ਭਾਵ ਗੁਜ਼ਰੇ ਹੋਏ ਕੱਲ੍ਹ ਦੀਆਂ ਯਾਦਾਂ ਵਿੱਚ ਖੋਏ ਰਹਿੰਦੇ ਹਨ ਜਾਂ ਆਪਣੇ ਭਵਿੱਖ ਦੀ ਚਿੰਤਾ ਕਰਦੇ ਰਹਿੰਦੇ ਹਨ। ਪਰੰਤੂ ਇਹ ਕਿਤਾਬ ਸਾਨੂੰ ਦੱਸਦੀ ਹੈ ਕਿ ਅਸਲੀ ਖੁਸ਼ੀ ਅਤੇ ਸ਼ਾਂਤੀ ਇਸ ਵਰਤਮਾਨ ਪਲ ਵਿੱਚ ਜਿਉਣ ਵਿੱਚ ਹੈ। ਸਾਡਾ ਮਨ ਜਾਂ ਤਾਂ ਅਤੀਤ ਦੀਆਂ ਦੁਖਦ ਘਟਨਾਵਾਂ ਵਿੱਚ ਖੋਇਆ ਰਹਿੰਦਾ ਹੈ ਜਾਂ ਭਵਿੱਖ ਦੀ ਚਿੰਤਾ ਵਿੱਚ। ਇਸੇ ਕਰਕੇ ਅਸੀਂ ਵਰਤਮਾਨ ਪਲ ਨੂੰ ਪੂਰੀ ਤਰ੍ਹਾਂ ਅਨੁਭਵ ਨਹੀਂ ਕਰ ਪਾਉਂਦੇ। ਅਸਲ ਜੀਵਨ ਸਿਰਫ ਹੁਣ ਵਾਲੇ ਪਲ ਵਿੱਚ ਹੈ। ਜੇਕਰ ਤੁਸੀਂ ਵਰਤਮਾਨ ਪਲ ਵਿੱਚ ਰਹੋਗੇ ਤਾਂ ਤੁਸੀਂ ਜੀਵਨ ਦੀਆਂ ਚੁਣੌਤੀਆਂ ਦਾ ਬਹੁਤ ਹੀ ਬਿਹਤਰ ਢੰਗ ਨਾਲ ਸਾਹਮਣਾ ਕਰ ਸਕੋਗੇ। ਮੰਨ ਲਵੋ ਤੁਸੀਂ ਕੰਮ ਤੋਂ ਘਰ ਵਾਪਸ ਆ ਰਹੇ ਹੋ ਅਤੇ ਤੁਹਾਡੇ ਦਿਮਾਗ ਵਿੱਚ ਤੁਹਾਡੇ ਦਫ਼ਤਰ ਵਿੱਚ ਹੋਣ ਵਾਲੇ ਕੱਲ੍ਹ ਦੇ ਕੰਮ ਦੀ ਚਿੰਤਾ ਹੈ। ਰਸਤੇ ਵਿੱਚ ਤੁਸੀਂ ਆਪਣੇ ਆਲੇ-ਦੁਆਲੇ ਦੇਖਣਾ ਹੀ ਭੁੱਲ ਜਾਵੋਗੇ। ਕੁਦਰਤ ਦੇ ਨਜ਼ਾਰੇ, ਜਿਵੇਂ ਪਾਣੀ ਦੇ ਕਿਨਾਰੇ ਖਿੜੇ ਫੁੱਲ, ਅਸਮਾਨ ਵਿੱਚ ਉੱਡਦੇ ਪੰਛੀ, ਠੰਡੀ ਹਵਾ ਦੇ ਝੋਕੇ ਜੋ ਤੁਹਾਨੂੰ ਛੂਹ ਕੇ ਜਾ ਰਹੇ ਹਨ, ਇਹ ਸਭ ਤੁਹਾਡੇ ਲਈ ਬੇਮਤਲਬਾ ਹੋ ਜਾਵੇਗਾ ਤੇ ਇਸ ਦਾ ਕਾਰਨ ਇਹ ਹੋਵੇਗਾ ਕਿ ਤੁਸੀਂ ਆਪਣੇ ਕੱਲ੍ਹ ਦੇ ਕੰਮ ਦੀ ਚਿੰਤਾ ਵਿੱਚ ਡੁੱਬੇ ਹੋਏ ਸੀ ਅਤੇ ਤੁਸੀਂ ਵਰਤਮਾਨ ਪਲ ਵਿੱਚ ਨਹੀਂ ਸੀ। ਇਸੇ ਕਰਕੇ ਤੁਹਾਨੂੰ ਕੁਦਰਤ ਨੇ ਲੁਭਾਇਆ ਹੀ ਨਹੀਂ। ਪਰੰਤੂ ਜੇਕਰ ਤੁਸੀਂ ਵਰਤਮਾਨ ਪਲ ਭਾਵ ਹੁਣ ਵਿੱਚ ਰਹਿ ਕੇ ਜੀਓਗੇ ਤਾਂ ਤੁਹਾਡਾ ਤਣਾਅ ਖਤਮ ਹੋਵੇਗਾ ਅਤੇ ਤੁਹਾਡੀ ਰੂਹ ਤਰੋਤਾਜ਼ਾ ਮਹਿਸੂਸ ਕਰੇਗੀ। ਇਸ ਕਿਤਾਬ ਦੇ ਲੇਖਕ Eckhart Tolle ਦਾ ਜਨਮ ਜਰਮਨੀ ਵਿੱਚ ਹੋਇਆ। ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਵਿੱਚ ਇੱਕ ਸੁਪਰਵਾਈਜ਼ਰ ਅਤੇ ਇੱਕ ਖੋਜੀ ਦੇ ਰੂਪ ਵਿੱਚ ਕੰਮ ਕੀਤਾ। ਜਦੋਂ ਲੇਖਕ ਲਗਭਗ ਤੀਹ ਸਾਲ ਦੇ ਸਨ, ਉਹ ਇੱਕ ਆਪਣੇ ਜੀਵਨ ਵਿੱਚ ਅਧਿਆਤਮਿਕ ਰੂਪਾਂਤਰਨ ਵਿੱਚੋਂ ਲੰਘੇ। ਇਸ ਅਨੁਭਵ ਨੇ ਉਹਨਾਂ ਦਾ ਜੀਵਨ ਬਦਲ ਦਿੱਤਾ। ਉਹ ਚੇਤਨਤਾ ਭਾਵ ਜਾਗਰੂਕਤਾ ਦੀ ਅਵਸਥਾ ਵਿੱਚ ਜਿਉਣ ਲੱਗੇ ਸਨ। ਇਹ ਕਿਤਾਬ ਦਾ ਪਾਵਰ ਆਫ਼ ਨਾਓ ਇੱਕ ਅਧਿਆਤਮਿਕ ਕਿਤਾਬ ਹੈ। ਇਸ ਕਿਤਾਬ ਵਿੱਚ ਦੱਸਿਆ ਗਿਆ ਹੈ ਕਿ ਕਿਵੇਂ ਇੱਕ ਆਮ ਗ੍ਰਹਿਸਥੀ ਇਨਸਾਨ ਚੇਤਨਤਾ ਦੀ ਅਵਸਥਾ ਨੂੰ ਪ੍ਰਾਪਤ ਕਰ ਸਕਦਾ ਹੈ। ਲੇਖਕ ਨੇ ਦੱਸਿਆ ਹੈ ਕਿ ਕਿਵੇਂ ਤੁਸੀਂ ਵਰਤਮਾਨ ਪਲ ਵਿੱਚ ਜਿਉਣ ਦਾ ਅਭਿਆਸ ਕਰਕੇ ਆਪਣੀ ਬਹੁਤ ਸਾਰੀਆਂ ਮਾਨਸਿਕ ਅਤੇ ਸਰੀਰਕ ਸਮੱਸਿਆਵਾਂ ਨੂੰ ਖਤਮ ਕਰ ਸਕਦੇ ਹੋ।
ਇਹ ਕਿਤਾਬ ਦਾ ਪਾਵਰ ਆਫ ਨਾਓ ਇੱਕ ਪ੍ਰਸ਼ਨ ਅਤੇ ਉੱਤਰ ਦੇ ਰੂਪ ਵਿੱਚ ਲਿਖੀ ਗਈ ਹੈ। ਭਾਵ ਲੇਖਕ ਨੂੰ ਉਸ ਦੇ ਵਿਦਿਆਰਥੀਆਂ ਨੇ ਪ੍ਰਸ਼ਨ ਪੁੱਛੇ ਅਤੇ ਉਸ ਦਾ ਲੇਖਕ ਨੇ ਜਵਾਬ ਦਿੱਤਾ। ਇਸੇ ਕਰਕੇ ਇਸ ਕਿਤਾਬ ਵਿੱਚ ਦਰਸਾਈਆਂ ਘਟਨਾਵਾਂ ਇੱਕ ਲੜੀਵਾਰ ਤਰੀਕੇ ਵਿੱਚ ਨਹੀਂ ਹਨ। ਹੋ ਸਕਦਾ ਹੈ ਕਿ ਜਦੋਂ ਤੁਸੀਂ ਇਸ ਕਿਤਾਬ ਨੂੰ ਪੜ੍ਹੋ ਤਾਂ ਤੁਹਾਨੂੰ ਇਹਨੂੰ ਸਮਝਣਾ ਮੁਸ਼ਕਲ ਹੋਵੇ, ਪਰੰਤੂ ਇਸ ਸਮਰੀ ਨੂੰ ਸੁਣਨ ਤੋਂ ਬਾਅਦ ਤੁਸੀਂ ਇਸ ਕਿਤਾਬ ਨੂੰ ਚੰਗੇ ਤਰੀਕੇ ਸਮਝ ਪਾਵੋਗੇ। ਇਸ ਸਮਰੀ ਨੂੰ ਅਸੀਂ ਚਾਰ ਹਿੱਸਿਆਂ ਵਿੱਚ ਵੰਡਿਆ ਹੈ। ਸਭ ਤੋਂ ਪਹਿਲਾ ਹੈ ਕਿ ਵਰਤਮਾਨ ਪਲ ਵਿੱਚ ਜਿਊਣ ਦੇ ਕੀ ਲਾਭ ਹਨ। ਦੂਸਰਾ ਹੈ ਕਿ ਉਹ ਕਿਹੜੀਆਂ ਸਰੀਰਕ ਅਤੇ ਮਾਨਸਿਕ ਸਮੱਸਿਆਵਾਂ ਹਨ ਜਿਨ੍ਹਾਂ ਦਾ ਸਾਨੂੰ ਵਰਤਮਾਨ ਪਲ ਵਿੱਚ ਨਾ ਜਿਊਣ ਕਰਕੇ ਸਾਹਮਣਾ ਕਰਨਾ ਪੈ ਸਕਦਾ ਹੈ। ਤੀਸਰਾ ਹੈ ਕਿ ਅਜਿਹਾ ਕਿਉਂ ਹੁੰਦਾ ਹੈ ਕਿ ਅਸੀਂ ਹੁਣ ਭਾਵ ਵਰਤਮਾਨ ਪਲ ਵਿੱਚ ਜਿਉ ਨਹੀਂ ਪਾਉਂਦੇ, ਜਾਂ ਵਰਤਮਾਨ ਪਲ ਵਿੱਚ ਜਿਊਣਾ ਸਾਨੂੰ ਕਿਉਂ ਮੁਸ਼ਕਲ ਲੱਗਦਾ ਹੈ। ਅਤੇ ਸਭ ਤੋਂ ਮਹੱਤਵਪੂਰਨ ਹਿੱਸਾ ਹੈ ਕਿ ਅਜਿਹੇ ਕਿਹੜੇ ਰਸਤੇ ਹਨ ਜਿਨ੍ਹਾਂ ਨਾਲ ਅਸੀਂ ਵਰਤਮਾਨ ਪਲ ਵਿੱਚ ਜਿਉ ਸਕਾਂਗੇ। ਆਓ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਰਤਮਾਨ ਪਲ ਭਾਵ ਹੁਣ ਵਿੱਚ ਜਿਊਣ ਦੇ ਫਾਇਦਿਆਂ ਦੀ। ਵਰਤਮਾਨ ਪਲ ਵਿੱਚ ਰਹਿ ਕੇ ਤੁਸੀਂ ਜੋ ਵੀ ਕੰਮ ਕਰੋਗੇ, ਉਹ ਬਹੁਤ ਹੀ ਉੱਚੀ ਗੁਣਵੱਤਾ ਨਾਲ ਅਤੇ ਪ੍ਰੇਮਪੂਰਵਕ ਹੋਵੇਗਾ, ਕਿਉਂਕਿ ਤੁਹਾਡੀ ਪੂਰੀ ਊਰਜਾ ਉਸ ਕੰਮ ਤੇ ਲੱਗੇਗੀ। ਤੁਹਾਡੀ ਊਰਜਾ ਅਤੀਤ ਦੇ ਪਛਤਾਵਿਆਂ ਅਤੇ ਭਵਿੱਖ ਦੀਆਂ ਯੋਜਨਾਵਾਂ ਉੱਪਰ ਨਹੀਂ ਵਿਖਰੇਗੀ। ਅੱਜ ਵਿੱਚ ਜਿਊਣ ਦਾ ਦੂਸਰਾ ਲਾਭ ਹੈ ਪੂਰਨਤਾ ਦੇ ਆਨੰਦ ਨੂੰ ਪ੍ਰਾਪਤ ਕਰਨਾ। ਬਹੁਤ ਸਾਰੇ ਲੋਕ ਕਹਿੰਦੇ ਹਨ ਕਿ ਜੇਕਰ ਅਸੀਂ ਅੱਜ ਵਿੱਚ ਜਿਊਣ ਲੱਗੀਏ ਤਾਂ ਅਸੀਂ ਉਹਨਾਂ ਟੀਚਿਆਂ ਨੂੰ ਕਿਵੇਂ ਪ੍ਰਾਪਤ ਕਰਾਂਗੇ ਜਿਹੜੇ ਸਾਡੇ ਭਵਿੱਖ ਵਿੱਚ ਪਏ ਹਨ। ਸਾਡਾ ਮਨ ਇੱਕ ਉਪਕਰਨ ਦੀ ਤਰ੍ਹਾਂ ਹੈ। ਇਸ ਦੀ ਵਰਤੋਂ ਅਸੀਂ ਭਵਿੱਖੀ ਯੋਜਨਾਵਾਂ ਅਤੇ ਟੀਚਿਆਂ ਦੀ ਪ੍ਰਾਪਤੀ ਲਈ ਕਰਨੀ ਹੈ, ਪਰੰਤੂ ਅਸੀਂ ਸਦਾ ਭਵਿੱਖ ਵਿੱਚ ਖੋਏ ਨਹੀਂ ਰਹਿਣਾ ਹੁੰਦਾ। ਜੇਕਰ ਤੁਸੀਂ ਅੱਜ ਵਿੱਚ ਰਹਿ ਕੇ ਕੰਮ ਕਰਦੇ ਹੋ ਤਾਂ ਤੁਸੀਂ ਆਪਣੇ ਟੀਚਿਆਂ ਦੀ ਪ੍ਰਾਪਤੀ ਵਿੱਚ ਜੋ ਡਰ, ਭੈ ਅਤੇ ਅਸੰਤੁਸ਼ਟੀ ਦਾ ਸਾਹਮਣਾ ਕਰੋਗੇ ਤਾਂ ਤੁਸੀਂ ਉਸ ਤੋਂ ਬਚ ਜਾਵੋਗੇ। ਜਦੋਂ ਤੁਸੀਂ ਆਪਣੇ ਟੀਚੇ ਤੇ ਪ੍ਰਾਪਤੀ ਤੇ ਪਹੁੰਚੋਗੇ, ਭਾਵ ਤੁਸੀਂ ਆਪਣੀ ਮੰਜ਼ਿਲ ਨੂੰ ਇੱਕ ਪੂਰਨਤਾ ਨਾਲ ਪ੍ਰਾਪਤ ਕਰੋਗੇ। ਵਰਤਮਾਨ ਪਲ ਵਿੱਚ ਜਿਊਣ ਦਾ ਤੀਸਰਾ ਫਾਇਦਾ ਹੈ ਕਿ ਤੁਸੀਂ ਡਰ ਅਤੇ ਭੈ ਤੋਂ ਮੁਕਤ ਹੋ ਜਾਵੋਗੇ, ਕਿਉਂਕਿ ਜਦੋਂ ਅਸੀਂ ਭਵਿੱਖ ਵਿੱਚ ਹੋਣ ਵਾਲੀਆਂ ਸੰਭਾਵੀ ਘਟਨਾਵਾਂ ਬਾਰੇ ਸੋਚਦੇ ਹਾਂ ਤਾਂ ਅਸੀਂ ਭੈਭੀਤ ਹੋ ਜਾਂਦੇ ਹਾਂ। ਪਰੰਤੂ ਜੇਕਰ ਅਸੀਂ ਭਵਿੱਖ ਬਾਰੇ ਨਾ ਸੋਚ ਕੇ ਆਪਣੇ ਵਰਤਮਾਨ ਪਲ ਤੇ ਧਿਆਨ ਕੇਂਦਰਿਤ ਕਰੀਏ ਤੇ ਇਸ ਨੂੰ ਜਿਊਣ ਵਿੱਚ ਆਪਣਾ ਧਿਆਨ ਲਾਈਏ, ਅਸੀਂ ਸਾਰੇ ਭਵਿੱਖੀ ਡਰਾਂ ਤੋਂ ਮੁਕਤ ਹੋ ਜਾਵਾਂਗੇ ਅਤੇ ਆਪਣੇ ਵਰਤਮਾਨ ਦਾ ਆਨੰਦ ਉਠਾ ਸਕਾਂਗੇ। ਅੱਗੇ ਹੈ ਦੁੱਖ ਤੋਂ ਮੁਕਤੀ।
ਵਰਤਮਾਨ ਪਲ ਵਿੱਚ ਰਹਿ ਕੇ ਤੁਸੀਂ ਦੁੱਖ ਤੋਂ ਮੁਕਤ ਹੋ ਜਾਵੋਗੇ। ਇਨਸਾਨ ਦੁਖੀ ਉਦੋਂ ਹੁੰਦਾ ਹੈ ਜਦੋਂ ਉਹ ਵਰਤਮਾਨ ਪਲ ਵਿੱਚ ਵਿਹਲਾ ਰਹਿ ਕੇ ਭਵਿੱਖ ਦੀ ਪਲਾਨਿੰਗ ਅਤੇ ਭੂਤਕਾਲ ਦੀਆਂ ਮਾੜੀਆਂ ਘਟਨਾਵਾਂ ਬਾਰੇ ਸੋਚਦਾ ਹੈ ਤੇ ਆਪਣੇ ਮਨ ਵਿੱਚ ਦਰਦ ਇਕੱਠਾ ਕਰ ਲੈਂਦਾ ਹੈ। ਜਦੋਂ ਤੁਸੀਂ ਆਪਣੇ ਵਰਤਮਾਨ ਪਲ ਵਿੱਚ ਆਪਣੇ ਵਿਚਾਰਾਂ ਅਤੇ ਕੰਮਾਂ ਤੇ ਧਿਆਨ ਕੇਂਦਰਿਤ ਕਰੋਗੇ ਤਾਂ ਤੁਸੀਂ ਦੁੱਖ ਤੋਂ ਮੁਕਤ ਹੋ ਜਾਵੋਗੇ। ਅੱਗੇ ਹੈ ਪੰਜਵਾਂ ਲਾਭ। ਵਰਤਮਾਨ ਪਲ ਵਿੱਚ ਰਹਿ ਕੇ ਤੁਸੀਂ ਜਾਗਰੂਕਤਾ ਅਤੇ ਸ਼ਾਂਤੀ ਦੀ ਅਵਸਥਾ ਪ੍ਰਾਪਤ ਕਰ ਸਕਦੇ ਹੋ। ਤੁਹਾਨੂੰ ਪਰਮਾਤਮਾ ਵੱਲੋਂ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ, ਕਿਉਂਕਿ ਤੁਸੀਂ ਅਤੀਤ ਵਿੱਚ ਅਤੇ ਭਵਿੱਖ ਵਿੱਚ ਨਾ ਰਹਿ ਕੇ ਉਸ ਪਰਮ ਪਰਮਾਤਮਾ ਨਾਲ ਰਹਿ ਰਹੇ ਹੋ। ਤੁਸੀਂ ਵਰਤਮਾਨ ਪਲ ਵਿੱਚ ਉਸ ਪਰਮਾਤਮਾ ਦੇ ਹੋਂਦ ਨੂੰ ਮਹਿਸੂਸ ਕਰ ਰਹੇ ਹੋ। ਵਰਤਮਾਨ ਪਲ ਵਿੱਚ ਰਹਿਣ ਦਾ ਛੇਵਾਂ ਲਾਭ ਹੈ ਕਿ ਤੁਸੀਂ ਆਜ਼ਾਦੀ ਦਾ ਭਾਵ ਮਹਿਸੂਸ ਕਰ ਸਕਦੇ ਹੋ। ਭੂਤਕਾਲ ਦੀਆਂ ਯਾਦਾਂ ਦੁੱਖ ਦਾ ਕਾਰਨ ਬਣਦੀਆਂ ਹਨ ਅਤੇ ਭਵਿੱਖ ਦੀ ਚਿੰਤਾ ਤੁਹਾਡੇ ਅੰਦਰ ਡਰ ਪੈਦਾ ਕਰਦੀ ਹੈ। ਜਦੋਂ ਤੁਸੀਂ ਦੋਹਾਂ ਕਾਲਾਂ ਤੋਂ ਮੁਕਤ ਹੋ ਕੇ ਵਰਤਮਾਨ ਪਲ ਵਿੱਚ ਜੀਵੋਗੇ ਤਾਂ ਤੁਸੀਂ ਮਾਨਸਿਕ ਆਜ਼ਾਦੀ ਮਹਿਸੂਸ ਕਰੋਗੇ। ਅਗਲਾ ਲਾਭ ਹੈ, ਸਾਡੀ ਉਮਰ ਵਧਣ ਦੀ ਗਤੀ ਧੀਮੀ ਪੈ ਜਾਂਦੀ ਹੈ, ਕਿਉਂਕਿ ਤੁਸੀਂ ਹੁਣ ਭਾਵ ਵਰਤਮਾਨ ਪਲ ਵਿੱਚ ਜਦੋਂ ਜਿਉਂਦੇ ਹੋ ਤਾਂ ਸਾਡੇ ਸਰੀਰ ਦਾ ਹਰੇਕ ਸੈੱਲ ਊਰਜਾ ਨਾਲ ਭਰਪੂਰ ਰਹਿੰਦਾ ਹੈ। ਸਾਡੇ ਸਰੀਰ ਉੱਪਰ ਅਤੀਤ ਅਤੇ ਭਵਿੱਖ ਦਾ ਕੋਈ ਬੁਰਾ ਅਸਰ ਨਹੀਂ ਪੈਂਦਾ। ਇਸੇ ਕਰਕੇ ਵਰਤਮਾਨ ਪਲ ਵਿੱਚ ਤਣਾਅ ਮੁਕਤ ਰਹਿਣ ਨਾਲ ਸਾਡੀ ਉਮਰ ਵਧਣ ਦੀ ਗਤੀ ਹੌਲੀ ਹੋ ਜਾਂਦੀ ਹੈ ਅਤੇ ਅਸੀਂ ਤੰਦਰੁਸਤ ਤਰੀਕੇ ਨਾਲ ਲੰਮਾ ਜੀਵਨ ਜੀ ਸਕਦੇ ਹਾਂ। ਜਦੋਂ ਤੁਸੀਂ ਤਣਾਅ ਮੁਕਤ ਜੀਵਨ ਬਤੀਤ ਕਰਦੇ ਹੋ ਤਾਂ ਤੁਹਾਡੀ ਰੋਗਾਂ ਨਾਲ ਲੜਨ ਦੀ ਸਮਰੱਥਾ ਵੱਧ ਜਾਂਦੀ ਹੈ। ਇਹ ਹਨ ਉਹ ਸਾਰੇ ਫਾਇਦੇ ਜਿਹੜੇ ਤੁਸੀਂ ਪ੍ਰਾਪਤ ਕਰ ਸਕਦੇ ਹੋ ਜਦੋਂ ਤੁਸੀਂ ਵਰਤਮਾਨ ਪਲ ਵਿੱਚ ਜਿਉਣ ਦਾ ਅਭਿਆਸ ਕਰਦੇ ਹੋ। ਪਰੰਤੂ ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਕਰਦੇ ਤਾਂ ਤੁਹਾਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ। ਤੇ ਹੁਣ ਆਪਾਂ ਗੱਲ ਕਰਾਂਗੇ ਵਰਤਮਾਨ ਪਲ ਭਾਵ ਹੁਣ ਵਿੱਚ ਨਾ ਜਿਉਣ ਕਰਕੇ ਪੈਦਾ ਹੋਣ ਵਾਲੀਆਂ ਸਮੱਸਿਆਵਾਂ ਦੀ। ਵਰਤਮਾਨ ਪਲ ਵਿੱਚ ਨਾ ਜਿਉਣ ਕਰਕੇ ਸਭ ਤੋਂ ਪਹਿਲੀ ਸਮੱਸਿਆ ਹੈ ਦੁੱਖ। ਤੁਹਾਨੂੰ ਦੁੱਖ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਹਾਡਾ ਦੁੱਖ ਓਨਾ ਹੀ ਗਹਿਰਾ ਹੋਵੇਗਾ ਜਿਹੋ ਜਿਹੀਆਂ ਤੁਹਾਡੀਆਂ ਵਰਤਮਾਨ ਸਥਿਤੀਆਂ ਹੈ। ਜੇ ਤੁਹਾਡੀ ਵਰਤਮਾਨ ਸਥਿਤੀਆਂ ਪ੍ਰਤੀ ਵਿਰੋਧਤਾ ਹੈ ਤਾਂ ਤੁਹਾਡਾ ਦੁੱਖ ਬਹੁਤ ਗਹਿਰਾ ਹੋਵੇਗਾ। ਜਿੰਨੀਆਂ ਨਾਸਾਜ਼ ਤੁਹਾਡੀਆਂ ਵਰਤਮਾਨ ਸਥਿਤੀਆਂ ਹੋਣਗੀਆਂ, ਓਨਾ ਵਧੇਰੇ ਹੀ ਤੁਸੀਂ ਦੁਖੀ ਮਹਿਸੂਸ ਕਰੋਗੇ। ਸਿਰਫ ਇਹ ਨਹੀਂ ਹੈ ਕਿ ਕਿਸੇ ਖਾਸ ਸਥਿਤੀ ਦਾ ਦੁੱਖ ਮਹਿਸੂਸ ਕਰਦੇ ਹੋ, ਸਗੋਂ ਤੁਸੀਂ ਅਤੀਤ ਵਿੱਚ ਹੋਈਆਂ ਘਟਨਾਵਾਂ ਦਾ ਵੀ ਦੁੱਖ ਇਕੱਠਾ ਕਰ ਲੈਂਦੇ ਹੋ, ਕਿਉਂਕਿ ਸਮਾਨ ਤੀਬਰਤਾ ਵਾਲੀਆਂ ਚੀਜ਼ਾਂ ਇੱਕ ਦੂਸਰੇ ਨੂੰ ਖਿੱਚਦੀਆਂ ਹਨ। ਇਸੇ ਕਰਕੇ ਅਤੀਤ ਵਿੱਚ ਹੋਈਆਂ ਮਾੜੀਆਂ ਘਟਨਾਵਾਂ ਅਤੇ ਬੁਰੀਆਂ ਯਾਦਾਂ ਦਾ ਦੁੱਖ ਇਕੱਠਾ ਹੋਣ ਲੱਗਦਾ ਹੈ। ਜਦੋਂ ਤੁਸੀਂ ਵਰਤਮਾਨ ਸਥਿਤੀ ਵਿੱਚ ਦੁਖੀ ਹੋ ਅਤੇ ਤੁਸੀਂ ਅਤੀਤ ਵਿੱਚ ਇਕੱਠੇ ਹੋਏ ਦੁੱਖਾਂ ਨੂੰ ਵੀ ਨਾਲ ਮਹਿਸੂਸ ਕਰਨ ਲੱਗਦੇ ਹੋ, ਤਾਂ ਤੁਸੀਂ ਵਧੇਰੇ ਦੁਖੀ ਹੁੰਦੇ ਹੋ। ਇਹੀ ਕਾਰਨ ਹੈ ਕਿ ਲੋਕ ਡਿਪਰੈਸ਼ਨ ਵਿੱਚ ਚਲੇ ਜਾਂਦੇ ਹਨ ਜਾਂ ਉਹ ਆਤਮ ਹੱਤਿਆ ਤੱਕ ਕਰ ਲੈਂਦੇ ਹਨ। ਉਹ ਅਜਿਹਾ ਕਿਸੇ ਇੱਕ ਦੁੱਖ ਕਰਕੇ ਨਹੀਂ ਕਰਦੇ, ਸਗੋਂ ਉਹ ਅਤੀਤ ਵਿੱਚ ਹੋਈਆਂ ਘਟਨਾਵਾਂ ਤੋਂ ਦੁੱਖ ਇਕੱਠਾ ਕਰ ਲੈਂਦੇ ਹਨ ਅਤੇ ਉਸ ਨੂੰ ਵਰਤਮਾਨ ਦੁੱਖ ਵਿੱਚ ਜੋੜ ਲੈਂਦੇ ਹਨ ਅਤੇ ਇਸ ਕਰਕੇ ਉਹ ਵਧੇਰੇ ਦੁਖੀ ਬਣ ਹੁੰਦੇ ਹਨ। ਉਹ ਆਪਣੇ ਮਨ ਨੂੰ ਦੁੱਖਾਂ ਦਾ ਘਰ ਬਣਾ ਲੈਂਦੇ ਹਨ। ਜਦੋਂ ਤੁਹਾਡਾ ਮਨ ਦੁੱਖਾਂ ਦਾ ਘਰ ਬਣ ਜਾਂਦਾ ਹੈ, ਤਾਂ ਮਾਨਸਿਕ ਸਮੱਸਿਆਵਾਂ ਹੋਣੀਆਂ ਸੁਭਾਵਿਕ ਹੁੰਦੀਆਂ ਹਨ। ਇਹੀ ਕਾਰਨ ਹੈ ਕਿ ਤੁਹਾਨੂੰ ਵਰਤਮਾਨ ਪਲ ਵਿੱਚ ਰਹਿਣਾ ਚਾਹੀਦਾ ਹੈ। ਤੁਹਾਨੂੰ ਅੱਜ ਅਤੇ ਹੁਣ ਵਿੱਚ ਜਿਉਣਾ ਚਾਹੀਦਾ ਹੈ, ਨਾ ਕਿ ਅਤੀਤ ਵਿੱਚ। ਇੱਥੇ ਤੁਹਾਨੂੰ ਇਹ ਸਮਝਣਾ ਪਵੇਗਾ ਕਿ ਤੁਹਾਡੇ ਮਨ ਵਿੱਚ ਉੱਠਣ ਵਾਲਾ ਹਰ ਵਿਚਾਰ ਤੁਸੀਂ ਨਹੀਂ ਹੋ। ਭਾਵ ਤੁਹਾਡੇ ਜਦੋਂ ਮਨ ਵਿੱਚ ਕੋਈ ਮਾੜਾ ਵਿਚਾਰ ਆਉਂਦਾ ਹੈ, ਤਾਂ ਤੁਹਾਨੂੰ ਸਮਝਣਾ ਪਵੇਗਾ ਕਿ ਇਹੀ ਸੱਚ ਨਹੀਂ ਹੈ। ਤੁਹਾਨੂੰ ਆਪਣੇ ਆਪ ਨੂੰ ਉਸ ਵਿਚਾਰ ਨਾਲੋਂ ਅਲੱਗ ਕਰਨਾ ਪਵੇਗਾ। ਵਰਤਮਾਨ ਸਥਿਤੀ ਵਿੱਚ ਨਾ ਜਿਉਣ ਕਰਕੇ ਤੁਸੀਂ ਜਾਂ ਤਾਂ ਆਪ ਦੁੱਖ ਦਾ ਸ਼ਿਕਾਰ ਹੋ ਜਾਂਦੇ ਹੋ ਜਾਂ ਦੂਸਰਿਆਂ ਨੂੰ ਦੁੱਖ ਦੇ ਸ਼ਿਕਾਰੀ ਕਰਦੇ ਹੋ। ਭਾਵ ਜਦੋਂ ਤੁਸੀਂ ਦੁਖੀ ਹੁੰਦੇ ਹੋ, ਤੁਸੀਂ ਡਰ, ਤੋੜ-ਫੋੜ, ਹਿੰਸਾ ਕਰਕੇ ਆਪਣੇ ਮਾਨਸਿਕ ਪਰੇਸ਼ਾਨੀਆਂ ਵਧਾਉਂਦੇ ਹੋ। ਤੁਹਾਡੇ ਅੰਦਰ ਨਫ਼ਰਤ ਅਤੇ ਬਦਲੇ ਦੀਆਂ ਭਾਵਨਾਵਾਂ ਉਤਪੰਨ ਹੁੰਦੀਆਂ ਹਨ, ਜਿਨ੍ਹਾਂ ਦਾ ਪਹਿਲਾਂ ਤੁਹਾਡੇ ਮਨ ਉੱਤੇ ਦੁਸ਼ਪ੍ਰਭਾਵ ਪੈਂਦਾ ਹੈ ਅਤੇ ਫਿਰ ਤੁਹਾਡੇ ਸਰੀਰ ਦੇ ਉੱਪਰ। ਇੱਥੇ ਦੂਸਰਾ ਹੈ ਕਿ ਤੁਸੀਂ ਸ਼ਿਕਾਰੀ ਹੋ ਜਾਂਦੇ ਹੋ। ਪਰ ਤੁਸੀਂ ਦੇਖਿਆ ਹੋਵੇਗਾ ਕਿ ਜੋ ਲੋਕ ਦੁਖੀ ਹੁੰਦੇ ਹਨ, ਉਹ ਬਾਕੀਆਂ ਨੂੰ ਵੀ ਦੁਖੀ ਕਰਦੇ ਹਨ। ਉਹ ਗੁੱਸਾ, ਤੋੜ-ਫੋੜ ਅਤੇ ਭਾਵਨਾਤਮਕ ਡਰਾਮਾ ਕਰਕੇ ਬਾਕੀਆਂ ਨੂੰ ਪਰੇਸ਼ਾਨ ਕਰਦੇ ਹਨ। ਇਸੇ ਕਰਕੇ ਜਿਹੜੇ ਲੋਕ ਵਰਤਮਾਨ ਪਲ ਵਿੱਚ ਨਹੀਂ ਰਹਿੰਦੇ, ਜਾਂ ਤਾਂ ਉਹ ਅਤੀਤ ਵਿੱਚ ਰਹਿੰਦੇ ਹਨ ਜਾਂ ਉਹ ਆਪਣੇ ਭਵਿੱਖ ਦੀ ਕਲਪਨਾ ਵਿੱਚ ਰਹਿੰਦੇ ਹਨ, ਉਹ ਬਾਕੀਆਂ ਨੂੰ ਵਧੇਰੇ ਤੰਗ ਕਰਦੇ ਹਨ। ਇਸੇ ਕਰਕੇ ਜ਼ਰੂਰੀ ਹੈ ਕਿ ਤੁਸੀਂ ਹੁਣ ਦਾ ਪਲ ਜਿਉ, ਇਹਨੂੰ ਮਹਿਸੂਸ ਕਰੋ ਅਤੇ ਆਪ ਖੁਸ਼ ਰਹੋ ਤੇ ਬਾਕੀਆਂ ਨੂੰ ਵੀ ਖੁਸ਼ ਰਹਿਣ ਦਿਓ। ਵਰਤਮਾਨ ਪਲ ਵਿੱਚ ਨਾ ਰਹਿਣ ਕਰਕੇ ਜੋ ਦੂਸਰੀ ਸਮੱਸਿਆ ਪੈਦਾ ਹੁੰਦੀ ਹੈ, ਉਹ ਹੈ ਡਰ। ਜੋ ਲੋਕ ਵਰਤਮਾਨ ਪਲ ਵਿੱਚ ਨਹੀਂ ਰਹਿੰਦੇ, ਉਹ ਹਮੇਸ਼ਾ ਹੀ ਭੈਭੀਤ ਰਹਿੰਦੇ ਹਨ। ਉਹ ਇੱਕ ਭੈਭੀਤ ਸਥਿਤੀ ਵਿੱਚ ਜਿਉਂਦੇ ਹਨ।
ਪਰੰਤੂ ਕੁਝ ਲੋਕ ਕਹਿੰਦੇ ਹਨ ਕਿ ਡਰ ਚੰਗਾ ਹੁੰਦਾ ਹੈ। ਜੇਕਰ ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ, ਸਾਨੂੰ ਕਿਸੇ ਚੀਜ਼ ਤੋਂ ਭੈ ਨਹੀਂ ਹੈ, ਤਾਂ ਅਸੀਂ ਅਜਿਹੇ ਕੰਮ ਕਰਨ ਲੱਗ ਜਾਵਾਂਗੇ ਜੋ ਸਾਡੇ ਲਈ ਘਾਤਕ ਹੋਣ। ਪਰੰਤੂ ਇਸ ਵਿੱਚ ਅੰਤਰ ਹੈ। ਜਿਵੇਂ ਅਸੀਂ ਕਰੰਟ ਤੋਂ ਡਰਦੇ ਹਾਂ, ਇਹ ਉਹ ਡਰ ਹੈ ਜੋ ਇੱਕ ਸੱਚਾਈ ਹੈ, ਭਾਵ ਇੱਕ ਗਿਣਿਆ ਮਿਥਿਆ ਡਰ ਹੈ। ਸਾਨੂੰ ਇਸ ਦੇ ਨਤੀਜੇ ਪਤਾ ਹਨ, ਇਸੇ ਕਰਕੇ ਅਸੀਂ ਆਪਣੇ ਆਪ ਨੂੰ ਇਸ ਤੋਂ ਬਚਾ ਲਵਾਂਗੇ। ਪਰੰਤੂ ਇੱਥੇ ਜਿਸ ਡਰ ਦੀ ਗੱਲ ਕਰਦੇ ਹਾਂ, ਉਹ ਹੈ ਮਨੋਵਿਗਿਆਨਿਕ ਭੈ, ਜਿਸ ਨੂੰ ਅਸੀਂ ਫੋਬੀਆ ਵੀ ਕਹਿੰਦੇ ਹਾਂ। ਜਿਸ ਤਰ੍ਹਾਂ ਬੇਚੈਨੀ, ਚਿੰਤਾ, ਤਣਾਅ, ਘਬਰਾਹਟ, ਸ਼ੱਕ ਅਤੇ ਇੱਕ ਅਣਜਾਣਿਆ ਡਰ। ਤੁਸੀਂ ਸੁਣਿਆ ਹੋਵੇਗਾ ਕਿ ਕੁਝ ਲੋਕ ਕਹਿੰਦੇ ਹਨ ਕਿ ਸਭ ਕੁਝ ਠੀਕ-ਠਾਕ ਹੈ, ਪਰੰਤੂ ਫਿਰ ਵੀ ਮੇਰੇ ਦਿਲ ਵਿੱਚ ਇੱਕ ਡਰ ਜਿਹਾ ਬੈਠਿਆ ਹੋਇਆ ਹੈ। ਜੇਕਰ ਅਸੀਂ ਵਰਤਮਾਨ ਪਲ ਭਾਵ ਹੁਣ ਜਾਂ ਅੱਜ ਵਿੱਚ ਨਹੀਂ ਰਹਿੰਦੇ, ਤਾਂ ਅਸੀਂ ਇਹਨਾਂ ਸਾਰੀਆਂ ਸਥਿਤੀਆਂ ਦਾ ਸਾਹਮਣਾ ਕਰਦੇ ਹਾਂ। ਜਦੋਂ ਤੁਸੀਂ ਅੱਜ ਦੀ ਸ਼ਕਤੀ ਨਹੀਂ ਸਮਝਦੇ, ਤਾਂ ਅਜਿਹੇ ਮਨੋਵਿਗਿਆਨਿਕ ਡਰ ਤੁਹਾਡੇ ਵਿੱਚ ਪੈਦਾ ਹੋਣ ਲੱਗਦੇ ਹਨ ਅਤੇ ਤੁਸੀਂ ਹਮੇਸ਼ਾ ਭੈਭੀਤ ਰਹਿਣ ਲੱਗਦੇ ਹੋ। ਹੁਣ ਅਸੀਂ ਦੇਖਾਂਗੇ ਕਿ ਅਸੀਂ ਵਰਤਮਾਨ ਪਲ ਵਿੱਚ ਕਿਉਂ ਨਹੀਂ ਰਹਿ ਪਾਉਂਦੇ, ਭਾਵ ਸਾਨੂੰ ਇੰਨਾ ਮੁਸ਼ਕਲ ਕਿਉਂ ਲੱਗਦਾ ਹੈ ਵਰਤਮਾਨ ਪਲ ਭਾਵ ਹੁਣ ਵਿੱਚ ਰਹਿਣਾ। ਅਸੀਂ ਵਰਤਮਾਨ ਪਲ ਵਿੱਚ ਨਹੀਂ ਰਹਿ ਪਾਉਂਦੇ। ਇਸ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਆਪਣੇ ਆਪ ਨੂੰ ਆਪਣੇ ਮਨ ਨਾਲ ਇੱਕ ਰੂਪ ਕਰ ਲੈਂਦੇ ਹਾਂ। ਭਾਵ ਸਾਡੇ ਮਨ ਵਿੱਚ ਜੋ ਵੀ ਵਿਚਾਰ ਉੱਠਦਾ ਹੈ, ਅਤੀਤ ਦਾ ਜਾਂ ਭਵਿੱਖ ਦਾ, ਅਸੀਂ ਉਸ ਵਿਚਾਰ ਨੂੰ ਸੱਚ ਮੰਨ ਲੈਂਦੇ ਹਾਂ ਅਤੇ ਉਸ ਤਰੀਕੇ ਆਪਣੀ ਜ਼ਿੰਦਗੀ ਜਿਉਣ ਲੱਗ ਜਾਂਦੇ ਹਾਂ। ਮਨ ਹਮੇਸ਼ਾ ਦੋ ਥਾਵਾਂ ਵੱਲ ਭੱਜਦਾ ਹੈ, ਜਾਂ ਤਾਂ ਅਤੀਤ ਵੱਲ ਜਾਂ ਭਵਿੱਖ ਵੱਲ। ਅਤੀਤ ਸਾਨੂੰ ਪਹਿਚਾਣ ਦਿੰਦਾ ਹੈ। ਜੇਕਰ ਅਸੀਂ ਅਤੀਤ ਵਿੱਚ ਕੁਝ ਚੰਗਾ ਕੀਤਾ ਜਾਂ ਵੱਡਾ ਕੀਤਾ ਹੈ, ਉਸ ਦੀ ਵਜ੍ਹਾ ਕਰਕੇ ਸਾਡੇ ਅੰਦਰ ਹੰਕਾਰ ਪੈਦਾ ਹੁੰਦਾ ਹੈ, ਜਿਸ ਦੀ ਵਜ੍ਹਾ ਕਰਕੇ ਸਾਨੂੰ ਅੱਜ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ ਹੈ। ਜੇਕਰ ਸਾਡਾ ਮਨ ਭਵਿੱਖ ਵਿੱਚ ਜਾਂਦਾ ਹੈ, ਤਾਂ ਭਵਿੱਖ ਸਾਨੂੰ ਇਹ ਵਾਅਦਾ ਕਰਦਾ ਹੈ ਕਿ ਤੁਸੀਂ ਵੱਡੀਆਂ ਉਪਲਬਧੀਆਂ ਕਰ ਸਕਦੇ ਹੋ। ਇਸ ਦਾ ਸਾਡੀ ਜੀਵਨ ਸ਼ੈਲੀ ਤੇ ਬਹੁਤ ਅਸਰ ਪੈਂਦਾ ਹੈ। ਇਹ ਸਾਰਾ ਕੁਝ ਸਾਡੇ ਮਨ ਕਰਕੇ ਹੁੰਦਾ ਹੈ। ਜੇਕਰ ਵਰਤਮਾਨ ਪਲ ਵਿੱਚ ਤੁਸੀਂ ਰਹਿਣਾ ਸਿੱਖ ਰਹੇ ਹੋ, ਤਾਂ ਇਸ ਦਾ ਭਾਵ ਇਹ ਨਹੀਂ ਹੈ ਕਿ ਅਸੀਂ ਭਵਿੱਖ ਬਾਰੇ ਸੋਚਣਾ ਹੀ ਨਹੀਂ ਅਤੇ ਜਿਨ੍ਹਾਂ ਘਟਨਾਵਾਂ ਦਾ ਅਤੀਤ ਵਿੱਚ ਸਾਨੂੰ ਸਾਹਮਣਾ ਕਰਨਾ ਪਿਆ ਹੈ, ਉਸ ਤੋਂ ਕੋਈ ਸਬਕ ਨਹੀਂ ਲੈਣਾ। ਅਸੀਂ ਭਵਿੱਖ ਬਾਰੇ ਵੀ ਯੋਜਨਾਵਾਂ ਬਣਾਉਣੀਆਂ ਹਨ ਅਤੇ ਅਤੀਤ ਤੋਂ ਸਿੱਖਿਆ ਹੋਈਆਂ ਸਿੱਖਿਆਵਾਂ ਨੂੰ ਵਰਤਣਾ ਵੀ ਹੈ। ਤੇ ਸਿਰਫ ਇਹ ਸਮਝਣ ਦੀ ਲੋੜ ਪਵੇਗੀ ਕਿ ਤੁਸੀਂ ਆਪਣੇ ਮਨ ਦੇ ਮਾਲਕ ਹੋ ਜਾਂ ਮਨ ਤੁਹਾਡਾ ਮਾਲਕ ਹੈ। ਜੇਕਰ ਤੁਸੀਂ ਜਦੋਂ ਚਾਹੇ ਆਪਣੇ ਮਨ ਨੂੰ ਭਵਿੱਖ ਅਤੇ ਅਤੀਤ ਤੋਂ ਤੋੜ ਕੇ ਵਰਤਮਾਨ ਪਲ ਵਿੱਚ ਲੈ ਆਉਂਦੇ ਹੋ, ਤਾਂ ਤੁਸੀਂ ਆਪਣੇ ਮਨ ਦੇ ਮਾਲਕ ਹੋ। ਪਰੰਤੂ ਜੇਕਰ ਅਤੀਤ ਜਾਂ ਭਵਿੱਖ ਤੁਹਾਡੇ ਮਨ ਦਾ ਰੈਣ ਬਸੇਰਾ ਹੈ, ਤਾਂ ਤੁਸੀਂ ਆਪਣੇ ਮਨ ਦੇ ਅਧੀਨ ਹੋ, ਭਾਵ ਮਨ ਤੁਹਾਡਾ ਮਾਲਕ ਹੈ।
ਅੱਗੇ ਅਸੀਂ ਇਹ ਜਾਣਾਂਗੇ ਕਿ ਕਿਵੇਂ ਵਰਤਮਾਨ ਪਲ ਵਿੱਚ ਰਿਹਾ ਜਾ ਸਕਦਾ ਹੈ। ਇਸ ਦਾ ਸਭ ਤੋਂ ਪਹਿਲਾ ਤਰੀਕਾ ਇਹ ਹੈ ਕਿ ਜਦੋਂ ਵੀ ਤੁਹਾਡੇ ਮਨ ਵਿੱਚ ਕੋਈ ਭਾਵਨਾ ਜਾਂ ਵਿਚਾਰ ਉੱਠਦਾ ਹੈ, ਤੁਸੀਂ ਸਿਰਫ ਉਸ ਨੂੰ ਦੇਖਣਾ ਹੈ। ਭਾਵ ਇਹ ਕਿ ਤੁਸੀਂ ਇਹ ਨਹੀਂ ਸੋਚਣਾ ਕਿ ਇਹ ਵਿਚਾਰ ਚੰਗਾ ਹੈ ਜਾਂ ਮਾੜਾ ਹੈ। ਤੁਸੀਂ ਕੋਈ ਵੀ ਨਤੀਜਾ ਨਹੀਂ ਕੱਢਣਾ ਕਿ ਇਹ ਵਿਚਾਰ ਚੰਗਾ ਹੈ, ਮਾੜਾ ਹੈ। ਬਸ ਸਿਰਫ ਤੁਸੀਂ ਉਸ ਵਿਚਾਰ ਨੂੰ ਦੇਖਣਾ ਹੈ। ਜਿਸ ਤਰ੍ਹਾਂ ਸਮਝੋ ਤੁਸੀਂ ਇੱਕ ਝਰਨੇ ਜਾਂ ਨਦੀ ਕੋਲ ਖੜ੍ਹੇ ਹੋ, ਤੁਸੀਂ ਸਿਰਫ ਉਸ ਪਾਣੀ ਨੂੰ ਦੇਖ ਰਹੇ ਹੋ। ਨਾ ਤਾਂ ਤੁਸੀਂ ਉਸ ਨੂੰ ਚੰਗਾ ਕਹਿ ਰਹੇ ਹੋ ਅਤੇ ਨਾ ਹੀ ਮਾੜਾ। ਅਜਿਹਾ ਕਰਨ ਨਾਲ ਤੁਸੀਂ ਤੁਰੰਤ ਵਰਤਮਾਨ ਪਲ ਵਿੱਚ ਆ ਜਾਂਦੇ ਹੋ। ਸ਼ੁਰੂ-ਸ਼ੁਰੂ ਵਿੱਚ ਜਦੋਂ ਤੁਸੀਂ ਅਜਿਹਾ ਕਰੋਗੇ ਤਾਂ ਤੁਸੀਂ ਵਰਤਮਾਨ ਪਲ ਵਿੱਚ ਸਿਰਫ ਕੁਝ ਸਮਾਂ ਹੀ ਰਹਿ ਸਕੋਗੇ, ਪਰੰਤੂ ਅਭਿਆਸ ਨਾਲ ਇਹ ਚੀਜ਼ ਤੁਸੀਂ ਸਿੱਖ ਜਾਵੋਗੇ ਕਿ ਕਿਸ ਤਰ੍ਹਾਂ ਲੰਮਾ ਸਮਾਂ ਵਰਤਮਾਨ ਪਲ ਵਿੱਚ ਰਹਿਣਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਮਨ ਪੂਰੀ ਤਰ੍ਹਾਂ ਤੁਹਾਡੇ ਕਾਬੂ ਵਿੱਚ ਆ ਜਾਵੇਗਾ। ਦੂਸਰਾ ਤਰੀਕਾ ਹੈ ਆਪਣਾ ਧਿਆਨ ਪੂਰੀ ਤਰ੍ਹਾਂ ਹੁਣ ਵਿੱਚ ਕੇਂਦਰਿਤ ਕਰਨਾ। ਭਾਵ ਤੁਸੀਂ ਜੋ ਵੀ ਕੰਮ ਕਰ ਰਹੇ ਹੋ, ਤੁਹਾਡਾ ਪੂਰਾ ਧਿਆਨ, ਤੁਹਾਡਾ ਪੂਰਾ ਫੋਕਸ ਉਸ ਕੰਮ ਤੇ ਹੋਵੇ। ਜਿਸ ਤਰ੍ਹਾਂ ਇਸ ਕਿਤਾਬ ਦੇ ਲੇਖਕ Eckhart Tolle ਦੱਸਦੇ ਹਨ ਕਿ ਜਿਵੇਂ ਤੁਸੀਂ ਬੇਸਨ ਵਿੱਚ ਹੱਥ ਧੋ ਰਹੇ ਹੋਵੋ, ਤੁਹਾਡਾ ਪੂਰਾ ਧਿਆਨ ਹੋਣਾ ਚਾਹੀਦਾ ਹੈ ਕਿ ਤੁਸੀਂ ਪਾਣੀ ਸ਼ੁਰੂ ਕੀਤਾ ਤੇ ਪਾਣੀ ਵਹਿਣ ਲੱਗਿਆ, ਫਿਰ ਤੁਸੀਂ ਹੱਥ ਧੋਤੇ ਅਤੇ ਅੰਤ ਵਿੱਚ ਪਾਣੀ ਬੰਦ ਕੀਤਾ ਅਤੇ ਹੱਥ ਸਾਫ਼ ਕੀਤੇ। ਤੁਹਾਡਾ ਪੂਰਾ ਧਿਆਨ ਹੱਥ ਧੋਣ ਦੇ ਹਰ ਪੜਾਅ ਨੂੰ ਮਹਿਸੂਸ ਕਰਨ ਵਿੱਚ ਹੋਣਾ ਚਾਹੀਦਾ ਹੈ। ਤੁਹਾਨੂੰ ਪਾਣੀ ਦੀ ਆਵਾਜ਼ ਸੁਣਨੀ ਚਾਹੀਦੀ ਹੈ ਅਤੇ ਤੁਸੀਂ ਪਾਣੀ ਨੂੰ ਮਹਿਸੂਸ ਕਰ ਰਹੇ ਹੋਣੇ ਚਾਹੀਦੇ ਹੋ। ਤੁਸੀਂ ਆਪਣੇ ਹੱਥਾਂ ਨੂੰ ਮਲ ਰਹੇ ਹੋ, ਤੁਹਾਨੂੰ ਇਹ ਮਹਿਸੂਸ ਹੋਣਾ ਚਾਹੀਦਾ। ਤੁਸੀਂ ਆਪਣਾ ਹੱਥ ਧੋਣ ਵਿੱਚ ਇੰਨਾ ਧਿਆਨ ਕੇਂਦਰਿਤ ਕਰਨਾ ਹੈ ਕਿ ਤੁਹਾਨੂੰ ਵਰਤਮਾਨ ਪਲ ਭਾਵਨਾਤਮਕ ਰੂਪ ਵਿੱਚ ਮਹਿਸੂਸ ਹੋਵੇ। ਇਸ ਤਰ੍ਹਾਂ ਜੇਕਰ ਤੁਸੀਂ ਆਪਣਾ ਪੂਰਾ ਧਿਆਨ ਉਸ ਕੰਮ ਵਿੱਚ ਲਾ ਦਿੰਦੇ ਹੋ ਤਾਂ ਤੁਹਾਡਾ ਮਨ ਨਾ ਤਾਂ ਅਤੀਤ ਵਿੱਚ ਜਾਵੇਗਾ ਅਤੇ ਨਾ ਹੀ ਭਵਿੱਖ ਵਿੱਚ, ਸਗੋਂ ਵਰਤਮਾਨ ਵਿੱਚ ਰਹੇਗਾ ਤੇ ਉਹ ਕੰਮ ਵੀ ਬਹੁਤ ਹੀ ਚੰਗੇ ਤਰੀਕੇ ਨਾਲ ਹੋਵੇਗਾ। ਅੱਗੇ ਹੈ ਧਿਆਨ ਸਾਧਨਾ ਕਰਨਾ ਸਿੱਖਣਾ, ਭਾਵ ਮੈਡੀਟੇਸ਼ਨ ਕਰਨਾ ਸਿੱਖਣਾ। ਅੱਗੇ ਹੈ ਸ਼ੁਕਰਾਨਾ ਕਰਨਾ ਸਿੱਖਣਾ। ਜਦੋਂ ਤੁਸੀਂ ਉਸ ਪਰਮਾਤਮਾ ਦਾ ਉਹਨਾਂ ਸਾਰੀਆਂ ਚੀਜ਼ਾਂ ਲਈ ਸ਼ੁਕਰਾਨਾ ਕਰਦੇ ਹੋ ਜੋ ਤੁਹਾਡੇ ਕੋਲ ਅੱਜ ਹਨ, ਤਾਂ ਤੁਸੀਂ ਵਰਤਮਾਨ ਪਲ ਵਿੱਚ ਰਹਿੰਦੇ ਹੋ। ਸ਼ੁਕਰਾਨਾ ਕਰਨਾ ਸਿੱਖਣ ਦੇ ਨਾਲ ਤੁਸੀਂ ਹਮੇਸ਼ਾ ਹੀ ਹਾਂ ਪੱਖੀ ਸੋਚ ਅਪਣਾਓਗੇ ਅਤੇ ਤਣਾਅ ਤੋਂ ਮੁਕਤ ਜਿਉਣਾ ਸਿੱਖ ਜਾਵੋਗੇ ਤੇ ਆਪਣੇ ਜੀਵਨ ਦੇ ਵਰਤਮਾਨ ਪਲਾਂ ਦਾ ਪੂਰੀ ਤਰ੍ਹਾਂ ਆਨੰਦ ਮਾਣ ਸਕੋਗੇ।
ਅਗਲਾ ਤਰੀਕਾ ਹੈ ਆਪਣੇ ਸਾਹਾਂ ਤੇ ਧਿਆਨ ਕੇਂਦਰਿਤ ਕਰਨਾ ਸਿੱਖਣਾ। ਤੁਹਾਨੂੰ ਜਿਹੜਾ ਸਾਹ ਆ ਰਿਹਾ ਹੈ ਅਤੇ ਜਿਹੜਾ ਸਾਹ ਜਾ ਰਿਹਾ ਹੈ, ਤੁਸੀਂ ਉਹਨੂੰ ਮਹਿਸੂਸ ਵਿਧੀ ਨਾਲ ਤੁਸੀਂ ਉਸ ਪਲ ਨੂੰ ਜਿਉ ਸਕੋਗੇ। ਭਾਵੇਂ ਕਿ ਹੋ ਸਕਦਾ ਹੈ ਕਿ ਇਹ ਤਰੀਕਾ ਆਰੰਭ ਵਿੱਚ ਤੁਹਾਨੂੰ ਔਖਾ ਲੱਗੇ, ਪਰੰਤੂ ਜਦੋਂ ਤੁਸੀਂ ਨਿਰੰਤਰ ਅਭਿਆਸ ਕਰੋਗੇ ਤਾਂ ਤੁਸੀਂ ਸਹਿਜੇ ਸਹਿਜੇ ਸਿੱਖ ਜਾਵੋਗੇ। ਤੁਸੀਂ ਆਪਣੇ ਸਾਹਾਂ ਦੇ ਆਉਣ ਅਤੇ ਜਾਣ ਦੇ ਉੱਪਰ ਧਿਆਨ ਕੇਂਦਰਿਤ ਕਰਨਾ ਹੈ। ਤੁਸੀਂ ਮਹਿਸੂਸ ਕਰਨਾ ਹੈ ਕਿ ਕਦੋਂ ਤੁਸੀਂ ਸਾਹ ਅੰਦਰ ਖਿੱਚ ਰਹੇ ਹੋ ਅਤੇ ਕਦੋਂ ਤੁਸੀਂ ਸਾਹ ਬਾਹਰ ਕੱਢ ਰਹੇ ਹੋ। ਇਹ ਤੁਹਾਨੂੰ ਵਰਤਮਾਨ ਸਮੇਂ ਵਿੱਚ, ਵਰਤਮਾਨ ਪਲ ਵਿੱਚ ਲੈ ਆਵੇਗਾ। ਅੱਗੇ ਹੈ ਸਵੀਕਾਰ ਕਰਨਾ ਜਾਂ ਭਾਣਾ ਮੰਨਣਾ। ਇਹ ਇੱਕ ਬਹੁਤ ਬਿਹਤਰ ਰਸਤਾ ਹੈ। ਸਵੀਕਾਰ ਕਰੋ ਜਿਹੜੀਆਂ ਚੀਜ਼ਾਂ ਤੁਸੀਂ ਨਹੀਂ, ਜਿੰਨਾ ਵਧੇਰੇ ਤੁਸੀਂ ਸਵੀਕਾਰ ਕਰਨਾ ਸਿੱਖ ਜਾਵੋਗੇ, ਓਨਾ ਹੀ ਘੱਟ ਤੁਸੀਂ ਦੁੱਖ ਵਿੱਚ ਰਹਿਣਾ ਸਿੱਖ। ਸਵੀਕਾਰ ਕਰਨ ਨਾਲ, ਭਾਣਾ ਮੰਨਣ ਨਾਲ ਤੁਸੀਂ ਵਰਤਮਾਨ ਵਿੱਚ ਆ ਜਾਵੋਗੇ, ਭਾਵ ਤੁਸੀਂ ਆਪਣੇ ਵਰਤਮਾਨ ਪਲ ਨੂੰ ਜਿਉ ਸਕੋਗੇ। ਲੇਖਕ ਕਹਿੰਦੇ ਹਨ ਕਿ ਕੁਝ ਸਥਿਤੀਆਂ ਅਜਿਹੀਆਂ ਹੁੰਦੀਆਂ ਹਨ ਜਿਹੜੀਆਂ ਸਾਡੇ ਮਨ ਦੇ ਖਿਲਾਫ ਹੁੰਦੀਆਂ ਹਨ। ਅਜਿਹੀਆਂ ਸਥਿਤੀਆਂ ਨੂੰ ਅਸੀਂ ਹੈਂਡਲ ਨਹੀਂ ਕਰ ਪਾਉਂਦੇ। ਲੇਖਕ ਸਾਨੂੰ ਤਿੰਨ ਸੁਝਾਅ ਦਿੰਦੇ ਹਨ। ਉਹ ਕਹਿੰਦੇ ਹਨ ਕਿ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਤੁਸੀਂ ਉਸ ਸਥਿਤੀ ਨੂੰ ਬਦਲ ਦੇਵੋ, ਅਤੇ ਜੇਕਰ ਤੁਸੀਂ ਉਸ ਸਥਿਤੀ ਨੂੰ ਬਦਲ ਨਹੀਂ ਸਕਦੇ ਤਾਂ ਆਪ ਆਪਣੇ ਆਪ ਨੂੰ ਤੁਸੀਂ ਉਸ ਸਥਿਤੀ ਵਿੱਚੋਂ ਹਟਾ ਲਵੋ, ਭਾਵ ਤੁਸੀਂ ਉੱਥੋਂ ਪਰੇ ਹੋ ਜਾਵੋ। ਤੀਸਰਾ ਹੈ ਸਵੀਕਾਰ ਕਰਨਾ। ਜੇਕਰ ਤੁਸੀਂ ਸਥਿਤੀ ਨੂੰ ਬਦਲ ਨਹੀਂ ਸਕਦੇ, ਤੁਸੀਂ ਉਸ ਸਥਿਤੀ ਵਿੱਚੋਂ ਆਪਣੇ ਆਪ ਨੂੰ ਪਰੇ ਨਹੀਂ ਕਰ ਸਕਦੇ, ਤਾਂ ਤੁਸੀਂ ਉਸ ਸਥਿਤੀ ਨੂੰ ਸਵੀਕਾਰ ਕਰੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਵਰਤਮਾਨ ਪਲ ਵਿੱਚ ਬਹੁਤ ਹੀ ਸ਼ਾਂਤੀਪੂਰਵਕ ਅਤੇ ਤਣਾਅ ਤੋਂ ਬਿਨਾਂ ਰਹਿ ਸਕੋਗੇ। ਦਾ ਪਾਵਰ ਆਫ ਨਾਓ ਇੱਕ ਬਹੁਤ ਹੀ ਉੱਚ ਕੋਟੀ ਦੀ ਕਿਤਾਬ। ਇਹ ਕਿਤਾਬ ਸਾਨੂੰ ਦੱਸਦੀ ਹੈ ਕਿ ਤੁਸੀਂ ਕਿਸ ਤਰ੍ਹਾਂ ਤਣਾਅ ਮੁਕਤ ਜੀਵਨ ਜਿਉ ਸਕਦੇ ਹੋ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ।